PahuWind ਪਿੰਡ, ਜੋ ਕਿ ਅੰਮ੍ਰਿਤਸਰ ਤੋਂ ਉੱਨੀ ਕਿਲੋਮੀਟਰ, ਝਬਾਲ ਤੋਂ ਸੋਲਾਂ ਕਿਲੋਮੀਟਰ ਅਤੇ ਭਿੱਖੀਵਿੰਡ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ, ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਹੈ। ਇਹ ਪਿੰਡ ਬਾਬਾ ਪੋਹੂ ਨੇ ਵਸਾਇਆ ਸੀ, ਜੋ ਪਹਿਲਾਂ ਭਿੱਖੀਵਿੰਡ ਰਹਿੰਦੇ ਸਨ। ਭਿੱਖੀਵਿੰਡ ਦੇ ਰੰਗੜ ਮੁਸਲਮਾਨਾਂ ਦੀਆਂ ਅੱਤਿਆਚਾਰਾਂ ਤੋਂ ਤੰਗ ਆ ਕੇ ਉਹ ਇੱਥੇ ਆ ਕੇ ਵਸੇ ਅਤੇ ਆਪਣੇ ਨਾਂ ਤੇ ਪਿੰਡ ਦੀ ਨੀਂਹ ਰੱਖੀ। ਬਾਬਾ ਪੋਹੂ ਦੀ ਆਪਣੀ ਕੋਈ ਸੰਤਾਨ ਨਹੀਂ ਸੀ, ਪਰ ਉਹਨਾਂ ਦੇ ਭਤੀਜੇ ਮਿਰਜ਼ਾ ਵਸਾਊ ਤੇ ਬਿੰਨਾ ਸਨ। ਇਹਨਾਂ ਦੇ ਨਾਂ ਤੇ ਪਿੰਡ ਦੀਆਂ ਚਾਰ ਪੱਤੀਆਂ ਆਬਾਦ ਹੋਈਆਂ। ਅੱਜ ਵੀ PahuWind ਵਿੱਚ ਬਾਬੇ ਪੋਹੂ ਦੇ ਸੰਧੂ ਖਾਨਦਾਨ ਦੇ ਲਗਭਗ ਡੇਢ ਸੌ ਘਰ ਵਸਦੇ ਹਨ। ਪਿੰਡ ਦੀ ਆਬਾਦੀ ਵਿੱਚ ਦੂਜੇ ਨੰਬਰ ਤੇ ਖੈਰੇ ਜੱਟ ਸਨ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਪੱਟੀ ਦੇ ਨੇੜੇ ਜਾ ਵਸ ਗਏ। ਉਹਨਾਂ ਨੇ ਆਪਣੇ ਨਵੇਂ ਪਿੰਡ ਨੂੰ ਸ਼ਹੀਦ ਦਾ ਨਾਂ ਦਿੱਤਾ, ਜੋ ਉਹਨਾਂ ਦੀਆਂ ਬਾਬਾ ਦੀਪ ਸਿੰਘ ਜੀ ਦੇ ਨਾਲ ਜੁੜੀਆਂ ਭਾਵਨਾਵਾਂ ਨੂੰ ਦਰਸਾਉਂਦਾ ਹੈ। PahuWind ਪਿੰਡ ਵਿੱਚ ਖੈਰੇ ਪਰਿਵਾਰਾਂ ਦੇ ਤੀਹ ਪੈਂਤੀ ਘਰ ਹਨ, ਜੋ ਆਪਣੇ ਆਪ ਨੂੰ ਸ਼ਹੀਦ ਕਹਾਉਂਦੇ ਹਨ। ਪਿੰਡ ਦੀ ਇੱਕ ਪੱਤੀ ਦਾ ਨਾਮ ਵੀ ShaheedPatti ਰੱਖਿਆ ਗਿਆ ਹੈ, ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਧਰਤੀ ਨਾਲ ਸਿੱਧਾ ਸੰਬੰਧ ਰੱਖਦਾ ਹੈ।